ਮਿੱਤਰੋ, ਰਾਜਸਥਾਨ ਦੇ ਬੀਕਾਨੇਰ ਅਤੇ ਗੰਗਾਨਗਰ ਦੇ ਜ਼ਿਲ੍ਹਿਆਂ ਦੇ ਵਿੱਚ ਰਤੀਲੇ ਇਲਾਕਿਆਂ ਦੇ ਵਿੱਚ ਹੋਣ ਵਾਲੀ ਇਹੋ ਜਿਹੀ ਖੇਤੀ ਬਾਰੇ ਦੱਸਾਂਗੇ, ਜਿਸ ਨੂੰ ਸਾਂਝੀ ਦੀ ਖੇਤੀ ਕਹਿੰਦੇ ਤੇ ਜਿਸ ਨੂੰ ਸਿਰਫ ਇੱਕ ਵਾਰ ਬੀਜਣਾ ਤੇ 20 ਤੋਂ 25 ਸਾਲ ਇਸ ਦੀ ਪੈਦਾਵਾਰ ਲੈਣੀ ਤੁਸੀਂ। ਜੇਕਰ ਤੁਹਾਡੇ ਕੋਲੇ ਉਧਰ ਮੁਰੱਬਿਆਂ ਦੇ ਮੁਰੱਬੇ ਜ਼ਮੀਨ ਹੈਗੀ ਆ, ਤਾਂ ਉਸ ਨੂੰ ਵਿਹਲਾ ਬਿਲਕੁਲ ਨਾ ਛੱਡੋ, ਸਿਰਫ ਆ ਜਾ ਕੇ ਬੀਜ ਦਾ ਛੱਟਾ ਦਿਓ। ਬਾਹਲਾ ਪਾਣੀ ਲਾਉਣ ਦੀ ਵੀ ਲੋੜ ਨਹੀਂ ਪੈਂਦੀ, ਇੱਕ ਵਾਰ ਖਾਰਾ ਪਾਣੀ ਲਾਉਣ ਦੀ ਲੋੜ ਪੈਂਦੀ ਹੈ। ਤੇ ਮਿੱਤਰੋ, ਇਸ ਦੀ ਡਿਮਾਂਡ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਮਿੱਤਰੋ, ਇਸ ਦੇ ਜਿਹੜਾ ਇਹਨੂੰ ਸਾੜ ਕੇ ਜਿਹੜਾ ਇਸ ਤੋਂ ਲਾਵਾ ਨਿਕਲਦਾ ਜਾਂ ਖਾਕ ਨਿਕਲਦੀ ਜਾਂ ਪੱਥਰ ਨਿਕਲਦਾ, ਉਸ ਤੋਂ ਇੱਕ ਤਾਂ ਬਣਾਇਆ ਜਾਂਦਾ ਸਰਫ, ਸਰਫ ਦੇ ਵਿੱਚ ਉਹ ਪੈਂਦਾ ਕੈਮੀਕਲ, ਤੇ ਇੱਕ ਮਿੱਤਰੋ ਇਹਦੇ ਨਾਲ ਬੀਕਾਨੇਰੀ ਪਾਪੜ ਦਾ ਸਵਾਦ ਆਉਂਦਾ ਤੇ ਪਾਪੜ ਬਣਾਇਆ ਜਾਂਦਾ ਜਿਹੜਾ ਲੰਮੇ ਸਮੇਂ ਤੱਕ ਰਹਿੰਦਾ ਤੇ ਖਰਾਬ ਨਹੀਂ ਹੁੰਦਾ। ਇਸ ਵਾਰ ਇਹਦੀ ਡਿਮਾਂਡ ਬਹੁਤ ਆ। ਜਿਹੜਾ ਤੁਸੀਂ ਸਾੜ ਕੇ ਲਾਵਾ ਇਕੱਠਾ ਕਰੋਗੇ, ਉਸ ਦੀ 30 ਤੋਂ ਲੈ ਕੇ 40 ਹਜ਼ਾਰ ਕੁਆਂਟਲ ਕੀਮਤ ਆ। ਕਹਿੰਦੇ ਕਿੱਲੇ ਦੀ, ਵਿੱਘੇ ਦੀ ਐਰਕੀ 50 50 60 60 ਹਜ਼ਾਰ ਦੀ ਨਿਕਲੀ ਆ। ਇੰਨਾ ਡਿਮਾਂਡ ਆ ਇਸ ਖੇਤੀ ਦੀ। ਤੁਹਾਨੂੰ ਮੈਂ ਲਾਵਾ ਦਿਖਾ ਦਿੰਨਾ। ਇਸ ਤੋਂ ਮਿੱਤਰੋ ਆਯੁਰਵੈਦਿਕ ਦਵਾਈਆਂ ਵੀ ਬਣ ਜਾਂਦੀਆਂ। ਜਿਹੜਾ ਆਹ ਲਾਵਾ ਉੱਪਰ ਰਹਿ ਜਾਂਦਾ, ਜਾਲੀ ਹੁੰਦੀ ਇਹਦੇ ਥੱਲੇ, ਉੱਪਰ ਜਿਹੜਾ ਲਾਵਾ ਰਹਿ ਜਾਂਦਾ, ਇਹਦੇ ਤੋਂ ਯਾਨੀ ਕਿ ਸਰਫ ਤੇ ਪਾਪੜ ਬਣਾਇਆ ਜਾਂਦਾ, ਤੇ ਜਿਹੜਾ ਥੱਲੇ ਯਾਨੀ ਕਿ ਪਾਣੀ ਜਿਹਾ ਰਹਿ ਜਾਂਦਾ, ਉਸ ਤੋਂ ਆਯੁਰਵੈਦਿਕ ਦਵਾਈਆਂ ਬਣਾਈਆਂ ਜਾਂਦੀਆਂ।